ਕਾਰਲ ਮਾਰਕਸ ਨੇ ਕਹਿ ਦਿੱਤਾ, ਤੇਰੀ ਆਰਥਿਕ ਔਕੜਾਂ ਲਈ ਜ਼ਿੰਮੇਵਾਰ ਸਮਾਜ ਹੈ, ਤੂੰ ਨਹੀਂ ਹੈ। ਇੱਕ ਮਨੁੱਖ ਇਤਨਾ ਚੋਟੀ ਦਾ ਧਨਵਾਨ ਹੋ ਗਿਆ, ਇਸ ਵਾਸਤੇ ਤੂੰ ਨਿਰਧਨ ਰਹਿ ਗਿਆ। ਇੱਕ ਮਨੁੱਖ ਨੇ ਸਾਰਾ ਧਨ ਆਪਣੇ ਕੋਲੋਂ ਇਕੱਠਾ ਕਰ ਲਿਆ, ਸਾਗਰ ਦੀ ਤਰ੍ਹਾਂ ਤੇਰੇ ਤੱਕ ਪਹੁੰਚਣਾ ਹੀ ਔਖਾ ਹੋ ਗਿਆ। ਤੇਰੀ ਨਿਰਧਨਤਾ ਲਈ, ਤੇਰੀਆਂ ਆਰਥਿਕ ਔਕੜਾਂ ਲਈ ਸਮਾਜ ਜ਼ਿੰਮੇਵਾਰ ਹੈ। ਇਹਨਾਂ ਦੋਹਾਂ ਨੇ ਬਹੁਤ ਵੱਡੀ ਨਾਸਤਿਕਤਾ ਨੂੰ ਜਨਮ ਦਿੱਤਾ। ਮੇਰੇ ਸਰੀਰਕ ਦੁੱਖਾਂ ਲਈ, ਰੋਗਾਂ ਲਈ ਮਾਂ-ਬਾਪ ਜ਼ਿੰਮੇਵਾਰ ਤੇ ਮੇਰੀ ਆਰਥਿਕ ਔਕੜਾਂ ਲਈ ਸਮਾਜ ਜ਼ਿੰਮੇਵਾਰ, ਫਿਰ ਮੈਂ ਤੇ ਨਿਰਦੋਸ਼, ਮੈਂ ਤੇ ਕੁਝ ਵੀ ਨਹੀਂ, ਫਿਰ ਤੇ ਮੇਰੇ ਤੇ ਕੋਈ ਜ਼ਿੰਮੇਵਾਰੀ ਆਇਦ ਨਹੀਂ ਆਉਂਦੀ। ਇਸ ਖਿਆਲ ਦੇ ਨਾਲ ਉਸ ਵਕਤ ਬੇਸ਼ਤਰ ਨੌਜਵਾਨ ਬੱਚੇ, ਉਹਨਾਂ ਦੇ ਮਨ ਵਿੱਚ ਮਾਂ-ਬਾਪ ਦਾ ਸਨਮਾਨ ਘਟ ਗਿਆ। ਇਸ ਖਿਆਲ ਦੇ ਨਾਲ ਬੇਸ਼ਤਰ ਦੁਨੀਆ ਦੇ ਗਰੀਬ, ਮਜ਼ਦੂਰ, ਕਿਸਾਨ ਅਮੀਰਾਂ ਦੇ ਖਿਲਾਫ ਹੋ ਗਏ, ਅਮੀਰ ਸਮਾਜ ਦੇ ਖਿਲਾਫ ਹੋ ਗਏ, ਕਿਉਂਕਿ ਕਾਰਲ ਮਾਰਕਸ ਕਹਿੰਦਾ ਮੇਰੀ ਆਰਥਿਕ ਔਕੜਾਂ ਲਈ ਇਹ ਅਮੀਰ ਜ਼ਿੰਮੇਵਾਰ ਹੈ, ਸਮਾਜ ਜ਼ਿੰਮੇਵਾਰ ਹੈ। ਤੇ ਫਰਾਇਡ ਕਹਿੰਦਾ ਮੇਰੇ ਸਰੀਰਕ ਰੋਗਾਂ ਲਈ ਮਾਂ-ਬਾਪ ਜ਼ਿੰਮੇਵਾਰ ਨੇ। ਗੁਰਬਾਣੀ ਬੁਲੰਦ ਵਾਂਗ ਕਹਿੰਦੀ ਹੈ, ਨਹੀਂ, ਨਾ ਸਮਾਜ ਦੋਸ਼ੀ ਹੈ, ਨਾ ਮਾਂ-ਬਾਪ ਦੋਸ਼ੀ ਨੇ, ਤੂੰ ਦੋਸ਼ੀ। ਦੱਦਾ ਦੋਸ ਨਾ ਦੇਉ ਕਾਹੂੰ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੇ ਅਵਰ ਜਨਾ। ਤੇਰੇ ਕਰਮ ਐਸੇ ਸਨ, ਉਹਨਾਂ ਕਰਕੇ ਮਾਂ-ਬਾਪ ਦਾ ਸੰਜੋਗ ਹੋਇਆ, ਇਸ ਤਰ੍ਹਾਂ ਦੇ ਮਾਂ-ਬਾਪ ਦਾ ਸੰਜੋਗ ਹੋਇਆ, ਇਸ ਤਰ੍ਹਾਂ ਦੇ ਭਾਈ ਭੈਣਾਂ ਦਾ ਸੰਜੋਗ ਹੋਇਆ, ਇਸ ਤਰ੍ਹਾਂ ਦੇ ਰਿਸ਼ਤੇ ਬਣੇ ਨੇ। ਤੇਰੇ ਕਰਮ ਹੀ ਐਸੇ ਨੇ, ਤਾਂ ਹੀ ਤੈਨੂੰ ਸੰਸਾਰ ਵਿੱਚ ਇੰਨਾ ਹੀ ਕੁਝ ਪ੍ਰਾਪਤ ਹੋਇਆ, ਅਰਥ ਇਤਨਾ ਕੁਝ ਪ੍ਰਾਪਤ ਹੋਇਆ। ਨਾ ਦੋਸ਼ੀ ਠਹਿਰਾ, ਕਿਸੇ ਨੂੰ ਦੋਸ਼ੀ ਨਾ ਠਹਿਰਾ, ਸਵੈਮ ਤੇਰੇ ਕਰਮ ਦੋਸ਼ੀ ਨੇ, ਆਪਣੇ ਕਰਮਾਂ ਨੂੰ ਠੀਕ ਕਰ। ਐ ਰਖਵਾਦ ਨਾ ਕੀਜੇ ਰੇ ਮਨ, ਸੁਕਰਤ ਕਰ ਕਰ ਲੀਜੇ ਰੇ ਮਨ। ਜੋ ਕੁਝ ਚਾਹੀਦਾ ਲੈ, ਸੁਕਰਤ ਕਰ ਕਰ ਲੀਜੇ ਰੇ ਮਨ। ਸੁਕਰਤ ਦੀ ਮਨੁੱਖ ਇਤਨੀ ਫਿਕਰ ਨਹੀਂ ਕਰਦਾ। ਖੈਰ ਹੁਣ ਮੈਂ ਅਰਜ਼ ਕਰਾਂ, ਤਨ ਦੀਆਂ ਸਾਰੀਆਂ ਲੋੜਾਂ ਬਾਹਰੋਂ ਪੂਰੀਆਂ ਹੁੰਦੀਆਂ, ਕੋਈ ਅੰਦਰੋਂ ਨਹੀਂ ਪੂਰੀਆਂ ਹੁੰਦੀਆਂ। ਤਨ ਨੂੰ ਮਕਾਨ ਚਾਹੀਦਾ ਹੈ, ਬਾਹਰੋਂ ਮਿਲੇਗਾ। ਤਨ ਨੂੰ ਧਨ ਚਾਹੀਦਾ ਹੈ, ਬਾਹਰੋਂ ਮਿਲੇਗਾ। ਤਨ ਨੂੰ ਕੱਪੜੇ ਚਾਹੀਦੇ ਨੇ, ਬਾਹਰੋਂ ਮਿਲੇਗਾ। ਪਰਿਵਾਰ ਦੇ ਸੰਬੰਧ ਜੋੜਨੇ ਨੇ, ਬਾਹਰੋਂ ਜੁੜੇਗਾ। ਲੜਕਾ ਬਾਹਰੋਂ ਵੇਖਣਾ ਪਏਗਾ, ਲੜਕੀ ਬਾਹਰੋਂ ਵੇਖਣੀ ਪਏਗੀ। ਰੁਤਬਾ ਚਾਹੀਦਾ ਹੈ, ਬਾਹਰੋਂ ਮਿਲੇਗਾ। ਕੋਈ ਅਹੁਦਾ ਚਾਹੀਦਾ ਹੈ, ਬਾਹਰੋਂ ਮਿਲੇਗਾ। ਕੋਈ ਅੰਦਰੋਂ ਮਹਿਲ ਨਹੀਂ ਮਿਲੇਗਾ, ਰੁਤਬਾ ਨਹੀਂ ਮਿਲੇਗਾ, ਧਨ ਸੰਪਦਾ ਅੰਦਰੋਂ ਨਹੀਂ ਮਿਲੇਗੀ। ਤਨ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ ਬਾਹਰੋਂ ਹੁੰਦੀ ਹੈ ਔਰ ਬਾਹਰ ਦਾ ਬਹੁਤ ਸਾਰਾ ਸਾਜ਼ੋ ਸਮਾਨ ਕਰਮ ਤੇ ਕ੍ਰਿਤ ਨਾਲ ਪ੍ਰਾਪਤ ਹੁੰਦਾ ਹੈ। ਕਿਰਤ ਤੇ ਕਰਨੀ ਪਏਗੀ, ਉਦਮ ਤੇ ਕਰਨਾ ਪਏਗਾ। ਪਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੋਵੇਗੀ, ਬਾਹਰੋਂ ਨਹੀਂ ਹੋਵੇਗੀ। ਨਾ ਕਿਸੇ ਪਹਾੜ ਚੋਂ ਪਰਮਾਤਮਾ ਮਿਲਣਾ ਹੈ, ਨਾ ਕਿਸੇ ਗੁਫਾ ਤੋਂ, ਨਾ ਕਿਸੇ ਦਰਿਆ ਤੋਂ, ਨਾ ਸੂਰਜ ਚੰਦ ਤਾਰਿਆਂ ਤੋਂ। ਪਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੋਵੇਗੀ। ਮੈਨੂੰ ਬਾਹਰੋਂ ਮਨ ਚਾਹਾ ਪ੍ਰਾਪਤ ਨਹੀਂ ਹੋ ਸਕਿਆ, ਇਹਨੂੰ ਕਹਿੰਦੇ ਨੇ ਪਰਿਸਥਿਤੀ ਠੀਕ ਨਹੀਂ ਸੀ, ਪਰਿਸਥਿਤੀ ਠੀਕ ਨਹੀਂ ਸੀ, ਪ੍ਰਾਲਬਧ ਠੀਕ ਨਹੀਂ ਸੀ, ਪਰਿਸਥਿਤੀ ਠੀਕ ਨਹੀਂ ਸੀ। ਉਦਮ ਤੇ ਮੈਂ ਬਹੁਤ ਕੀਤਾ, ਮਿਹਨਤ ਤੇ ਮੈਂ ਬੜੀ ਕੀਤੀ। ਜਿਵੇਂ ਹੁਣੇ ਮੈਂ ਤੁਹਾਡੇ ਸਾਹਮਣੇ ਪੰਕਤੀਆਂ ਰੱਖੀਆਂ ਨੇ, ਕਈ ਕੋਟ ਘਾਲੇ ਥੱਕ ਪਾਇਆ।